ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜੀ ਵੀ ਐਵੇਂ ਲਿਖਦੇ ਨੇ ਉਹ ਫਿਰ ਸਾਜ ਢੱਡ ਕੇ ਉਹ ਪਠਾਨ ਦੱਸਦਾ ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓ ਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਇਹਨੂੰ ਪਤਾ ਵੀ ਸੋਚ ਸਮਝੀ ਆਇਆ ਨਾ ਨਲਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਆਇਆ ਉਹਨਾਂ ਆਖਿਆ ਵੀ ਪੈਸੇ ਲੈਣੇ ਆਇਆ ਨਾ ਹਰੀ ਸਿੰਘ ਨਲਵਾ ਕਹਿੰਦਾ ਪੈਸੇ ਲੈਣੇ ਉਹ ਨਾਲ ਖੜ ਰਹੀ ਤੇ ਪੈਸੇ ਦੇ ਨਹੀਂ ਦਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਦੇ ਬਣੀ ਆਇਆ ਫਿਰ ਮੈਨੂੰ ਤਹਿਲ ਜੇ ਤੁਸੀਂ ਦੇਣੀ ਨਹੀਂ ਤਾਂ ਮੈਨੂੰ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਮੇਰੇ ਪਿਓ ਦਾ ਪੋਤੇ ਆ ਦੇ ਕੱਲਾ ਆ ਮੈਂ ਤਾਂ ਆਇਆ ਮੈਂ ਆ ਵੇਖ ਲਓ ਕੱਲਾ ਹੀ ਆਇਆ ਤੁਹਾਡੇ ਪੈਸੇ ਤੇ ਬੈਠਾ ਮੈਂ ਮੋੜੀ ਆਖਾਂ ਮੈਂ ਪਿਓ ਦਾ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੋਤੇ ਆਨੇ ਮੇਰੇ ਗੱਲ ਪਵੇ ਮੈਂ ਮੈਂ ਦੇ ਪਿਓ ਦਾ ਆ ਗਿਆ ਆਖ ਲੁੱਤ ਹੁਣ ਜੇ ਤੁਹਾਡੇ ਚ ਕੋਈ ਪਿਓ ਦਾ ਮੇਰੇ ਗੱਲ ਪਵੇ ਉਹ 500 ਬੰਦਿਆਂ ਦੇ ਰੰਗ ਉੱਡ ਗਏ। ਭਰਾਨੀ ਦੀ ਗੱਲ ਹੈ ਨਾ। ਕੱਲ੍ਹ ਨੂੰ ਹੀ ਬੰਦਾ ਕਹੇ ਵੀ ਆ ਜਾਓ ਮੇਰੇ ਕੋਲ ਜ਼ਾਲੋ ਪਾਵੇ। ਜਾਂ ਤਾਂ ਮਹਾਬਲੀ ਹੋ ਤਾ ਜਾਂ ਮਹਾ ਮੂਰਖ ਹੋ। ਹੁਣ ਨਲਵਾ ਮੂਰਖ ਤੇ ਨਹੀਂ ਤੇ ਮਹਾਬਲੀ ਉਹਨੇ ਕਿੱਧਰੋਂ ਹੀ ਜਣਾ ਉਹਦੇ ਗੱਲ ਪੈਂਦਾ।